ਭਾਰਤ ਨੂੰ ਮੰਦਰਾਂ ਅਤੇ ਰਿਸ਼ੀਆਂ ਦਾ ਤਪ ਸਥਾਨ ਕਿਹਾ ਜਾਂਦਾ ਹੈ। ਇੱਥੇ ਬਹੁਤ ਰਹੱਸਮਈ ਅਤੇ ਅਨੋਖੇ ਮੰਦਰ ਨੇ। ਇਹਨਾਂ ਸਾਰੇ ਮੰਦਰਾਂ ਦੀ ਆਪਣੀ ਇੱਕ ਖਾਸ ਵਿਸ਼ੇਸ਼ਤਾ ਹੈ। ਇਹਨਾਂ ਮੰਦਰਾਂ ਨਾਲ ਜੁੜੀ ਰੋਚਕ ਗੱਲਾਂ ਹਰ ਕਿਸੇ ਨੂੰ ਹੈਰਾਨ ਕਰਦੀਆਂ ਨੇ। ਇੱਥੇ ਇੱਕ ਮੰਦਰ ਆਪਣੇ ਚਮਤਕਾਰਾਂ ਦੇ ਲਈ ਪ੍ਰਸਿੱਧ ਹੈ। ਇਸ ਦਾ ਵਿਗਿਆਨਕ ਆਧਾਰ ਵੀ ਕਾਫੀ ਮਜ਼ਬੂਤ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਬਿਨਾਂ ਛੱਤ ਦੇ ਇਸ ਮੰਦਰ ਵਿੱਚ ਕਦੇ ਰਿਸ਼ੀ ਮਾਰਕੰਡੇ ਨੇ ਤਪੱਸਿਆ ਕੀਤੀ ਸੀ। himachalpradesh ਦੇ ਕਈ ਮੰਦਰ ਅੱਜ ਵੀ ਕਈ ਰਹੱਸਾਂ ਨਾਲ ਭਰੇ ਹੋਏ ਨੇ ਤੇ ਇਹ ਰਹੱਸ ਅੱਜ ਤੱਕ ਕੋਈ ਸੁਲਝਾ ਨਹੀਂ ਸਕਿਆ। ਅਜਿਹਾ ਹੀ ਇੱਕ ਧਾਰਮਿਕ ਅਸਥਾਨ ਹੈ ਮੰਡੀ ਜ਼ਿਲ੍ਹੇ ਵਿੱਚ। ਇਸ ਮੰਦਰ ਦਾ ਨਾਮ ਹੈ ਸ਼ਿਕਾਰੀ ਦੇਵੀ ਦਾ ਮੰਦਰ। ਇਸ ਮੰਦਰ ਤੇ ਅੱਜ ਤੱਕ ਕੋਈ ਛੱਤ ਨਹੀਂ ਬਣਾਈ ਗਈ। ਕਿਹਾ ਜਾਂਦਾ ਹੈ ਕਿ ਮਾਰਕੰਡੇ ਰਿਸ਼ੀ ਨੇ ਇਸ ਥਾਂ ਤੇ ਕਈ ਸਾਲ ਤਪੱਸਿਆ ਕੀਤੀ। ਉਹਨਾਂ ਦੀ ਤਪੱਸਿਆ ਤੋਂ ਖੁਸ਼ ਹੋ ਕੇ ਮਾਂ ਦੁਰਗਾ ਆਪਣੇ ਸ਼ਕਤੀ ਰੂਪ ਵਿੱਚ ਇਸ ਸਥਾਨ ਤੇ ਸਥਾਪਿਤ ਹੋਈ। ਇਸ ਪ੍ਰਾਚੀਨ ਮੰਦਰ ਦੇ ਉੱਪਰ ਛੱਤ ਦਾ ਨਾ ਹੋਣਾ ਇੱਕ ਰਹੱਸ ਹੈ। ਕਿਹਾ ਜਾਂਦਾ ਹੈ ਕਿ ਇਸ ਮੰਦਰ ਦੇ ਉੱਪਰ ਕਈ ਵਾਰ ਛੱਤ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਨਾਕਾਮੀ ਹੱਥ ਲੱਗੀ। ਇਸ ਮੰਦਰ ਦੀਆਂ ਕੰਧਾਂ ਤੇ ਕਦੇ ਵੀ ਛੱਤ ਟਿਕ ਨਹੀਂ ਸਕੀ। ਕਿਹਾ ਜਾਂਦਾ ਹੈ ਕਿ ਇੱਥੇ ਮਾਤਾ ਰਾਣੀ ਖੁੱਲੇ ਅਸਮਾਨ ਦੇ ਹੇਠਾਂ ਰਹਿਣਾ ਪਸੰਦ ਕਰਦੀ ਹੈ। ਇੱਥੇ ਦੀਆਂ ਪਹਾੜੀਆਂ ਤੇ ਹਰ ਸਾਲ ਸਰਦੀਆਂ ਵਿੱਚ ਕਈ ਫੁੱਟ ਤੱਕ ਬਰਫ਼ ਜੰਮਦੀ ਹੈ। ਇਹ ਬਰਫ਼ ਮੰਦਰ ਦੇ ਅੰਦਰ ਵੀ ਜੰਮਦੀ ਹੈ, ਪਰ ਛੱਤ ਨਾ ਹੋਣ ਕਾਰਨ ਮਾਤਾ ਦੀ ਮੂਰਤੀ ਤੇ ਨਾ ਬਰਫ਼ ਟਿਕਦੀ ਹੈ ਤੇ ਨਾ ਹੀ ਜੰਮਦੀ ਹੈ। ਮਾਨਤਾ ਹੈ ਕਿ ਮਾਰਕੰਡੇ ਰਿਸ਼ੀ ਤੋਂ ਬਾਅਦ ਅਗਿਆਤਵਾਸ ਦੇ ਦੌਰਾਨ ਇੱਥੇ ਪਾਂਡਵਾਂ ਨੇ ਵੀ ਤਪੱਸਿਆ ਕੀਤੀ ਸੀ। ਇਸ ਤਪੱਸਿਆ ਤੋਂ ਖੁਸ਼ ਹੋ ਕੇ ਮਾਂ ਦੁਰਗਾ ਪ੍ਰਗਟ ਹੋਈ ਅਤੇ ਪਾਂਡਵਾਂ ਨੂੰ ਜੰਗ ਵਿੱਚ ਜਿੱਤ ਦਾ ਅਸ਼ੀਰਵਾਦ ਦਿੱਤਾ। ਉਸੇ ਸਮੇਂ ਪਾਂਡਵਾਂ ਨੇ ਮੰਦਰ ਦਾ ਨਿਰਮਾਣ ਕਰਵਾਇਆ, ਪਰ ਕਿਸੇ ਕਾਰਨ ਇਸ ਮੰਦਰ ਦੀ ਉਸਾਰੀ ਪੂਰੀ ਨਹੀਂ ਹੋ ਸਕੀ ਅਤੇ ਪਾਂਡਵ ਇੱਥੇ ਮਾਂ ਦੀ ਪੱਥਰ ਦੀ ਮੂਰਤੀ ਸਥਾਪਿਤ ਕਰਕੇ ਚਲੇ ਗਏ।